ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਈਡੀ ਦਾ ਸੰਮਨ ਠੁਕਰਾ ਦਿੱਤਾ ਹੈ ਤੇ ਹੁਣ ਲਗਾਤਾਰ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਮੁੜ ਤੋਂ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਕਿਹਾ ਹੈ ਕਿ ਪੰਜਾਬ ਨੂੰ ਲੁੱਟ ਕੇ ਖਾ ਗਏ ਨੇ, ਤਬਾਹ ਕਰ ਦਿੱਤਾ ਹੈ। ਤੇ ਅੱਜ ਜੋ ਸੰਮਣ ਭੇਜਿਆ ਗਿਆ ਸੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ, ਪੇਸ਼ ਨਹੀਂ ਹੋਏ ਤੇ ਜਿਸ ਨੂੰ ਲੈ ਕੇ ਸੁਖਬੀਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਕੀ ਕਹਿਣਾ।
ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ, ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ, ਜੋ ਹੋ ਰਿਹਾ ਦੇਸ਼ ਵਿੱਚ, ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ। ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਹੈ, ਆਪਣੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਵੀ ਬਣਾਏ ਹੈ, ਆਪ ਅਸੀਂ ਨੇ ਲੀਡਰਸ਼ਿਪ ਲਾਈ ਹੈ, ਕੋਰ ਕਮੇਟੀ ਵੀ ਹੈ। ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਰਣਨੀਤੀ ਚਾਹੀਦੀ ਹੈ।
ਬਾਲ ਸਾਹਿਬ, ਅੱਜ 2500 ਕਰੋੜ ਦਾ ਕਰਜ਼ਾ ਫੇਰ ਸਰਕਾਰ ਵੱਲੋਂ ਲਿੱਤਾ ਗਿਆ ਹੈ ਜੀ।
ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਖਰੀਦਿਆ, ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪਲਾਂਟ ਨੂੰ?
ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ ਨਵੇਂ ਸਾਲ ਚੜ੍ਹਦੇ ਸਾਲ ਹੀ।
ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ। ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਦਾ ਇੰਨਾ ਤਬਾਹ ਕਰ ਦੂਗਾ, ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ। ਆਹ ਸੋਚਦਾ ਕਿ ਮੈਨੂੰ ਬਣਾਤਾ, ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਹੋਰ ਚੀਜ਼ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣੀ ਹੋਰ ਗੱਲ ਹੈ। ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ।
ਸਰਕਾਰ ਪ੍ਰਾਪਤੀਆਂ ਗਿਣਾ ਰਹੀ ਹੈ।
ਹੁਣ ਉਹ ਮਜ਼ਾਕੀਆ ਨਹੀਂ ਹੈ, ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ। ਪਰ ਮੈਨੂੰ ਅਫਸੋਸ ਹੈ ਕਿ ਇਹਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ ਹੀ ਹੈ।
ਮੈਡੀਟੇਸ਼ਨ ਕਰਨ ਲਈ 4 ਦਿਨਾਂ ਲਈ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ।
ਕੇਜਰੀਵਾਲ ਹੁਸ਼ਿਆਰਪੁਰ ਆਉਂਦਾ ਆ, ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼। ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ? ਤਬਾਹ ਤਾਂ ਕਰਤਾ। ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ, ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ, ਜੋ ਹੋ ਰਿਹਾ ਦੇਸ਼ ਵਿੱਚ, ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ। ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਹੈ, ਆਪਣੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਵੀ ਬਣਾਏ ਹੈ, ਆਪ ਅਸੀਂ ਨੇ ਲੀਡਰਸ਼ਿਪ ਲਾਈ ਹੈ, ਕੋਰ ਕਮੇਟੀ ਵੀ ਹੈ। ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਰਣਨੀਤੀ ਚਾਹੀਦੀ ਹੈ।
ਬਾਲ ਸਾਹਿਬ, ਅੱਜ 2500 ਕਰੋੜ ਦਾ ਕਰਜ਼ਾ ਫੇਰ ਸਰਕਾਰ ਵੱਲੋਂ ਲਿੱਤਾ ਗਿਆ ਹੈ ਜੀ।
ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਖਰੀਦਿਆ, ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪਲਾਂਟ ਨੂੰ?
ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ ਨਵੇਂ ਸਾਲ ਚੜ੍ਹਦੇ ਸਾਲ ਹੀ।
ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ। ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਦਾ ਇੰਨਾ ਤਬਾਹ ਕਰ ਦੂਗਾ, ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ। ਆਹ ਸੋਚਦਾ ਹੈ ਕਿ ਮੈਨੂੰ ਬਣਾਤਾ, ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਹੋਰ ਚੀਜ਼ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣੀ ਹੋਰ ਗੱਲ ਹੈ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ। ਹੁਣ ਉਹ ਮਜ਼ਾਕੀਆ ਨਹੀਂ ਹੈ, ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ। ਪਰ ਮੈਨੂੰ ਅਫਸੋਸ ਹੈ ਕਿ ਇਹਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ ਹੀ ਹੈ।
ਮੈਡੀਟੇਸ਼ਨ ਕਰਨੀ 4 ਦਿਨਾਂ ਲਈ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ।
ਕੇਜਰੀਵਾਲ ਹੁਸ਼ਿਆਰਪੁਰ ਆਉਂਦਾ ਆ, ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼। ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ? ਤਬਾਹ ਤਾਂ ਕਰਤਾ ਪੰਜਾਬ।